ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਸਰਕਾਰੀ ਕੋਠੀ ਦੇ ਕਿਰਾਏ ਦੇ ਮੁੱਦੇ ਤੇ ਨਗਰ ਨਿਗਮ ਝਟਕੀ ਰਵਨੀਤ ਬਿੱਟੂ ਦੀ ਐਨਓਸੀ, ਵਿਧਾਇਕ ਗੋਗੀ ਵੱਲੋਂ ਚੁੱਕਿਆ ਗਿਆ ਸੀ ਮੁੱਦਾ। 48 ਘੰਟੇ ਦੀ ਫਿਕਸ ਕੀਤੀ ਗਈ ਹੈ ਡੈਡਲਾਈਨ। ਡੇਰਾ ਬਿਆਸ ਦੇ ਸ਼ਰਧਾਲੂਆਂ ਲਈ ਵੱਡੀ ਖਬਰ, 25 ਤੇ 26 ਮਈ ਨੂੰ ਹੋਣ ਵਾਲੇ ਸਤਸੰਗ ਪ੍ਰੋਗਰਾਮ ਕੀਤੇ ਗਏ ਰੱਦ, ਡੇਰਾ ਪ੍ਰਬੰਧਕਾਂ ਨੇ ਜਾਰੀ ਕੀਤਾ ਨੋਟੀਫਿਕੇਸ਼ਨ। ਹੁਸ਼ਿਆਰਪੁਰ ਪੁਲਿਸ ਨੇ ਇੱਕ ਲੜਕੀ ਦਾ ਕਤਲ ਕਰਨ ਵਾਲੇ ਮੁਲਜ਼ਮ ਨੂੰ ਕੀਤਾ ਕਾਬੂ, ਦੂਜੇ ਸਾਥੀ ਦੀ ਭਾਲ ਜਾਰੀ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਲੋਕ ਸਭਾ ਚੋਣਾਂ ਦੌਰਾਨ ਲੁਧਿਆਣਾ ਤੋਂ ਭਾਜਪਾ ਦੇ ਉਮੀਦਵਾਰ ਰਵਨੀਤ ਬਿੱਟੂ ਵੱਲੋਂ ਨਾਮਜ਼ਦਗੀ ਦਾਖਲ ਕਰਨ ਦਾ ਜੋ ਸ਼ਡਿਊਲ ਜਾਰੀ ਕੀਤਾ ਗਿਆ, ਉਸ ਨਾਲ ਜੁੜੀ ਇੱਕ ਖਬਰ ਸੁਣਨ ਨੂੰ ਮਿਲ ਰਹੀ ਹੈ ਕਿ ਸਰਕਾਰੀ ਕੋਠੀ ਦੇ ਕਿਰਾਏ ਦੇ ਮੁੱਦੇ ਤੇ ਨਗਰ ਨਿਗਮ ਤੋਂ ਮਿਲਣ ਵਾਲੀ ਐਨਓਸੀ ਅਟਕ ਗਈ ਹੈ। ਇੱਥੇ ਦੱਸਣਾ ਉਚਿਤ ਹੋਵੇਗਾ ਕਿ ਲੋਕ ਸਭਾ ਚੋਣਾਂ ਦੌਰਾਨ ਉਮੀਦਵਾਰ ਦੇ ਰੂਪ 'ਚ ਡੀਸੀ ਕੋਲੋਂ ਨਾਮਜ਼ਦਗੀ ਦਾਖਲ ਕਰਨ ਲਈ ਪਹਿਲਾਂ ਨਗਰ ਨਿਗਮ ਤੋਂ ਐਨਓਸੀ ਹਾਸਲ ਕਰਨਾ ਜ਼ਰੂਰੀ ਹੈ ਕਿ ਬਿਨੈਕਾਰ ਵੱਲੋਂ ਪ੍ਰਾਪਰਟੀ ਟੈਕਸ, ਪਾਣੀ, ਸੀਵਰੇਜ ਦੇ ਬਿੱਲ ਜਾਂ ਹੋਰ ਕਿਸੇ ਤਰ੍ਹਾਂ ਦਾ ਰੈਵਨਿਊ ਬਕਾਇਆ ਤਾਂ ਨਹੀਂ ਹੈ। ਇਹ ਐਨਓਸੀ ਹਾਸਲ ਕਰਨ ਲਈ ਉਮੀਦਵਾਰ ਤੇ ਉਹਨਾਂ ਦੇ ਨਜ਼ਦੀਕੀ ਪਿਛਲੇ ਕਈ ਦਿਨਾਂ ਤੋਂ ਨਗਰ ਨਿਗਮ ਦਫ਼ਤਰ 'ਚ ਜਦੋਜਹਿਦ ਕਰਦੇ ਹੋਏ ਨਜ਼ਰ ਆ ਰਹੇ ਨੇ। ਜਿੱਥੇ ਤੱਕ ਕਿ ਬਿੱਟੂ ਦਾ ਸਵਾਲ ਹੈ, ਉਹਨਾਂ ਦੇ ਨਾਂ ਤੇ ਲੁਧਿਆਣਾ 'ਚ ਸ਼ਾਇਦ ਕੋਈ ਪ੍ਰਾਪਰਟੀ ਨਹੀਂ ਹੈ, ਪਰ ਉਹਨਾਂ ਨੂੰ ਰੋਜ਼ ਗਾਰਡਨ ਨੇੜੇ ਸਰਕਾਰੀ ਕੋਠੀ ਮਿਲੀ ਹੋਈ ਹੈ, ਜਿਸ ਦਾ ਕਿਰਾਇਆ ਬਿੱਟੂ ਨੂੰ ਦੇਣਾ ਪੈਂਦਾ। ਤੇ ਹੁਣ ਐਨਓਸੀ ਲੈਣ ਦੀ ਵਾਰੀ ਆਈ ਤਾਂ ਨਗਰ ਨਿਗਮ ਵੱਲੋਂ ਕੋਠੀ ਦੇ ਬਕਾਇਆ ਕਿਰਾਇਆ ਜਮ੍ਹਾਂ ਕਰਾਉਣ ਦੀ ਸ਼ਰਤ ਲਗਾ ਦਿੱਤੀ ਗਈ। ਰਾਧਾ ਸੁਆਮੀ ਡੇਰਾ ਬਿਆਸ ਦੇ ਸ਼ਰਧਾਲੂਆਂ ਲਈ ਅਹਿਮ ਖਬਰ ਹੈ। ਡੇਰਾ ਬਿਆਸ ਵਿਖੇ ਚੱਲ ਰਹੇ ਸਤਸੰਗ ਦੇ ਪ੍ਰੋਗਰਾਮਾਂ ਵਿੱਚ ਤਬਦੀਲੀ ਕੀਤੀ ਗਈ ਹੈ। ਮਿਲੀ ਜਾਣਕਾਰੀ ਮੁਤਾਬਿਕ 25 ਤੇ 26 ਮਈ ਨੂੰ ਹੋਣ ਵਾਲੇ ਸਤਸੰਗ ਪ੍ਰੋਗਰਾਮਾਂ ਨੂੰ ਰੱਦ ਕੀਤਾ ਗਿਆ। ਡੇਰਾ ਪ੍ਰਬੰਧਕਾਂ ਵੱਲੋਂ ਜਾਰੀ ਕੀਤੇ ਗਏ ਨੋਟੀਫਿਕੇਸ਼ਨ ਅਨੁਸਾਰ 25 ਤੇ 26 ਮਈ ਨੂੰ ਵੱਖ-ਵੱਖ ਸੂਬਿਆਂ 'ਚ ਹੋ ਰਹੀਆਂ ਲੋਕ ਸਭਾ ਚੋਣਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਫੈਸਲਾ ਲਿਆ ਗਿਆ। ਇੱਥੇ ਵੀ ਵਰਣਨਯੋਗ ਹੈ ਕਿ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਪਸ਼ਟ ਕੀਤਾ ਜਾ ਚੁੱਕਿਆ ਹੈ ਕਿ ਹਰ ਵੋਟਰ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨ ਲਈ ਡੇਰਾ ਬਿਆਸ ਦਾ ਕੋਈ ਦਬਾਅ ਨਹੀਂ ਹੈ। ਬਾਬਾ ਗੁਰਿੰਦਰ ਸਿੰਘ ਨੇ ਆਖਿਆ ਸੀ ਕਿ ਇਹ ਤੁਹਾਡਾ ਆਪਣਾ ਨਿੱਜੀ ਫੈਸਲਾ ਹੈ।
ਦੇਸ਼ ਵਿੱਚ ਲੋਕ ਸਭਾ ਚੋਣਾਂ ਲਈ 3 ਗੇੜਾਂ ਦੀ VOTING ਹੋ ਚੁੱਕੀ ਹੈ, ਜਦੋਂ ਕਿ 4 ਗੇੜਾਂ ਦੀ VOTING ਹਲੇ ਬਾਕੀ ਹੈ, ਜਿਸ ਦੇ ਵਿੱਚ ਪੰਜਾਬ 'ਚ 7ਵੇਂ ਗੇੜ ਲਈ 1 ਜੂਨ ਤੇ ਹਰਿਆਣਾ ਦੇ ਵਿੱਚ 6ਵੇਂ ਗੇੜ 'ਚ 25 ਮਈ ਨੂੰ VOTING ਹੋਵੇਗੀ। ਦੇਸ਼ ਦੀ ਸਰਕਾਰ ਚੁਣਨ ਦੇ ਲਈ ਨੌਜਵਾਨ ਤੇ ਫਸਟ ਟਾਈਮ ਵੋਟਰ ਕਾਫੀ ਅਹਿਮ ਹੁੰਦੇ ਨੇ ਤੇ ਅਜਿਹੇ 'ਚ ਦੇਸ਼ ਦਾ ਨੌਜਵਾਨ ਤੇ ਵਿਦਿਆਰਥੀ ਵੋਟਰ ਕੀ ਸੋਚਦਾ ਹੈ, ਇਸ ਬਾਰੇ ਚੜ੍ਹਦੀ ਕਲਾ ਟਾਈਮ ਟੀਵੀ ਦੀ ਟੀਮ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿਦਿਆਰਥੀਆਂ ਤੇ ਨੌਜਵਾਨ ਵੋਟਰਾਂ ਦੇ ਨਾਲ ਰਾਬਤਾ ਬਣਾਇਆ।
ਤੇ ਅਸੀਂ ਵੋਟ ਪਾਵਾਂਗੇ ਜੀ ਇਸ ਵਾਰੀ, ਆਪਣੀ ਸਮਝ ਦੇ ਹਿਸਾਬ ਨਾਲ ਅਸੀਂ VOTING ਕਰਾਂਗੇ ਜੀ।
ਹੂੰ ਹੂੰ ਹੂੰ
ਸਾਡਾ ਸੈਕਿੰਡ ਟਾਈਮ ਹੋਊਗਾ ਵੋਟ ਦਾ ਜੀ ਅਤੇ ਅਸੀਂ ਕਰਾਂਗੇ ਜੀ।
ਜੀ। ਵੋਟ ਤਾਂ ਤੁਸੀਂ ਕਰੋਗੇ ਕਿਉਂਕਿ ਹਰ ਨਾਗਰਿਕ ਦਾ ਅਧਿਕਾਰ ਹੈ। ਆਖਰ ਸਟੂਡੈਂਟ ਕੀ ਸੋਚਦਾ ਹੈ ਉਹ ਆਪਣੇ ਲਈ, ਭਵਿੱਖ ਦੇ ਲਈ, ਤਾਂ ਕਿ ਜਿਹੜੀ ਹੈ ਉਹ ਵੋਟ ਕਰੇ, ਚੰਗੀ ਸਰਕਾਰ ਚੁਣੀ ਜਾ ਸਕੇ?
ਹਾਂਜੀ ਬਿਲਕੁਲ, ਸਟੂਡੈਂਟ ਦਾ ਜੋ ਜਿਹੜੇ ਮੁੱਦਿਆਂ 'ਤੇ ਸਟੂਡੈਂਟ ਵੋਟਾਂ ਪਾਉਣਗੇ, ਉਹਨਾਂ 'ਚ ਰੁਜ਼ਗਾਰ ਦਾ ਮੁੱਦਾ ਮੁੱਢ ਤਾਂ ਰਹੂੰਗਾ ਜੀ। ਅਤੇ ਸਾਰੇ ਉਰੇ ਯੂਨੀਵਰਸਿਟੀ ਦੇ ਬੱਚੇ ਜਿਹੜੇ ਲਾਇਬ੍ਰੇਰੀਆਂ 'ਚ ਟਾਈਮ ਗਵਾ ਰਹੇ ਆ ਜੀ ਜਾਂ ਆਪਣਾ ਮਿਹਨਤ ਕਰ ਰਹੇ ਆ, ਉਹਨਾਂ ਨੂੰ ਆਹੀ ਇੱਕ ਆਸ ਹੋਊਗੀ ਵੀ ਜੀ ਜੇ ਕੋਈ ਬਦਲਾਵ ਆਉਂਦਾ ਤਾਂ ਸਾਡੇ ਲਈ ਮੁੱਢਲੀਆਂ ਸਹੂਲਤਾਂ ਜਿਹੜੀਆਂ, ਸਾਡਾ ਬਰੇਨ ਡਰੇਨ ਹੋ ਰਿਹਾ, ਬਾਹਰ ਨੂੰ ਬੱਚਾ ਤੁਰਿਆ ਇੰਨਾ, ਵੀ ਉਹ ਕਿਤੇ ਨਾ ਕਿਤੇ ਰੁਕੇ। ਉਹ ਰੁਕਣ ਦਾ ਇੱਕੋ ਇੱਕ ਵਜ੍ਹਾ ਬਣੂਗੀ ਜੇ ਆਪਾਂ ਇੱਥੇ ਰੁਜ਼ਗਾਰ ਪੈਦਾ ਕਰਕੇ ਜਿੰਨੀ ਕਾਬਲੀਅਤ ਬੱਚਾ ਰੱਖਦਾ ਉਹਦੇ ਹਿਸਾਬ ਨਾਲ ਉਹਨੂੰ ਉਨੀ ਨੌਕਰੀ ਮਿਲੇ ਜੀ।
ਹਜੇ ਇੰਨਾ ਤੇ ਕੁਛ ਹੈ ਨਹੀਂ, ਪਰ ਪਹਿਲੀ ਵਾਰ ਵੋਟ ਪਾਣੀ ਹੈ ਤਾਂ ਉਹਦਾ ਬਹੁਤ ਚਾਅ ਹੈ ਆਪਾਂ ਨੂੰ।
ਹਾਂ ਜੀ, ਪਹਿਲੀ ਵਾਰ ਵੋਟ ਪਾਉਣੀ ਹੈ।
ਤੇ
ਆਖਰ ਤੁਸੀਂ ਕੀ ਦੇਖਦੇ ਹੋ? ਕੈਂਡੀਡੇਟ ਦੇਖਦੇ ਹੋ, ਪਾਰਟੀ ਵੇਖਦੇ ਹੋ, ਜਿਸ ਤਰ੍ਹਾਂ ਤਮਾਮ ਵਾਅਦੇ ਹੁੰਦੇ ਨੇ, ਤਮਾਮ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ?
ਨਹੀਂ, ਮਤਲਬ ਸਾਰਾ ਕੁਝ ਦੇਖ ਕੇ ਵੋਟ ਪਾਉਣੀ ਚਾਹੀਦੀ ਹੈ ਬੰਦੇ ਨੂੰ ਕਿ ਕਿੰਨਾ ਕੁ ਯੂਥ ਲਈ ਕੰਮ ਕਰ ਰਹੀ ਹੈ ਗੌਰਮੈਂਟ ਜਾਂ ਬਾਕੀ ਹਰ ਏਰੀਆ, ਹਰ ਫੀਲਡ 'ਚ ਕਿੰਨਾ ਕੰਮ ਕਰ ਰਹੀ ਹੈ। ਅਤੇ ਪਰ ਕਈ ਘਰਾਂ 'ਚ ਹੁੰਦੀ ਹੈ ਕਿ ਪਿੱਛੇ ਹੀ ਚੱਲਦਾ ਆ ਰਿਹਾ ਕਿ ਆਪਾਂ ਇਹੀ ਪਾਰਟੀ ਨੂੰ ਸਪੋਰਟ ਕਰਨਾ ਹੈ, ਐਵੇਂ ਐਵੇਂ, ਅਤੇ ਬਹੁਤ ਸਾਰੇ ਫੈਕਟਰ ਹੁੰਦੇ ਆ ਜਿਹੜੇ ਇਨਫਲੂਐਂਸ ਕਰਦੇ ਹੈ।
मेजोरिटी ऑफ दिक्कत यहाँ पे ये आता है कि जैसे हम स्टूडेंट्स घर से बाहर पढ़ रहे हैं, तो हमारी इलेक्शन हो रहे हैं वहाँ राजस्थान में, तो हम तो दे नहीं पाए। तो काफ़ी सारी मेजोरिटी पोर्शन ऐसी है जो नहीं दे पा रही है, because 10th के बाद बच्चा घर से बाहर निकल जाता है। तो तब से उनको ना ही वो इस बारे में अवेयर होते हैं कि चल क्या रहा है पॉलिटिकल वाइज, ना ही वो वोट दे पाते हैं। तो हालांकि युवा का वोट बहुत इंपॉर्टेंट है, लेकिन शायद युवा को खुद नहीं पता है कि उसे वोट देना कितना ज़रूरी है, तो वो कहीं ना कहीं इग्नोर भी मार देता है, कहीं ना कहीं वो दे भी नहीं पाता। जैसे हम हैं, सब अपने घर से आए हुए हैं, तो हम में से किसी ने वोट नहीं दिया।
लेकिन एक जिम्मेदार नागरिक का अधिकार माना जाता है, उसे कहा जाता है कि वोट दिया जाए।
और वोटिंग हो तो उस हिसाब से देखिए तो हाँ, युवा का वोट ज़रूरी तो बहुत है और उन्हें देना भी चाहिए। प्लस थोड़ी सी अवेयरनेस होनी चाहिए उनमें कि भाई ये भी कौन सी पार्टी क्या कर रही है, कौन सी गवर्नमेंट कितना चेंज ला रही है।
ਤੇ ਲੋਕ ਸਭਾ ਵਿੱਚ ਹੁਣ ਜਿਹੜੀ ਪਾਰਟੀਆਂ ਨੇ, ਕਿਉਂਕਿ ਪੰਜਾਬ ਵਿੱਚ ਜੋ ਮਾਹੌਲ ਹੈ, ਨੈਸ਼ਨਲ ਲੈਵਲ 'ਤੇ ਤਾਂ ਨੋ ਡਾਊਟ ਬੀਜੇਪੀ ਦਾ ਹੈ, ਹੈ ਨਾ, ਕਾਫੀ ਦਬਦਬਾ ਹੈ, ਬਟ ਹਾਲੇ ਆਪਾਂ ਕੁਛ ਨਹੀਂ ਕਹਿ ਸਕਦੇ। ਜੋ ਪੋਲਸ ਨਾ, ਪੋਲਸ ਇੱਦਾਂ ਕਹਿ ਰਹੇ ਕਿ ਸ਼ਾਇਦ maybe Congress can come as a winner, but Punjab ਵਿੱਚ ਬੀਜੇਪੀ ਦੀ ਗੱਲ ਨਹੀਂ ਬਣ ਸਕਦੀ। ਬਟ ਇਹ ਹੈ ਕਿ ਹੁਣ ਜਿਸ ਹਿਸਾਬ ਨਾਲ ਜਿਵੇਂ ਮੈਂ ਖੁਦ ਪ੍ਰੈਜ਼ੈਂਟਲੀ ਹੁਣ ਮੈਨੂੰ ਰੀਸੈਂਟਲੀ ਗਵਰਨਮੈਂਟ ਜੋਬਸ ਮਿਲੀਆਂ ਨੇ ਅਤੇ ਵੀ ਆਰ ਹੈਪੀ ਵਿਦ ਮਾਨ ਸਰਕਾਰ।
ਨਹੀਂ, ਜ਼ਰੂਰੀ ਹੈ ਸਰ, ਸਭ ਨੂੰ ਮਤਦਾਨ ਕਰਨਾ ਚਾਹੀਦਾ।
ਹੂੰ
ਐਵਰੀ ਵੋਟ ਕਾਊਂਟਸ, ਹਰੇਕ ਵੋਟ ਚੇਂਜ ਲਿਆਊਗੀ।
ਹੂੰ ਨੌਜਵਾਨ ਕੀ ਸੋਚਦਾ, ਉਹ ਆਪਣੇ ਲਈ ਕੀ ਸੋਚਦਾ ਹੈ, ਕਿਸ ਤਰ੍ਹਾਂ ਦਾ ਕੈਂਡੀਡੇਟ ਕਿਉਂ ਵੋਟ ਕਰੇ?
ਸਰ, ਨੌਜਵਾਨ ਤਾਂ ਇਸ ਟਾਈਮ 'ਤੇ ਨੌਜਵਾਨ ਦੀ ਤਾਂ ਪਹਿਲੀ ਪ੍ਰਾਇਓਰਟੀ ਇੰਪਲੋਇਮੈਂਟ ਹੀ ਹੈ। ਜਿਹੜੀ ਵੀ ਗੌਰਮੈਂਟ ਸਾਨੂੰ ਇੰਪਲੋਇਮੈਂਟ ਓਪਰਚੁਨਿਟੀਜ਼ ਦਿੰਦੀ ਹੈ, ਆਫ ਕੋਰਸ ਮਤਲਬ ਸਟੂਡੈਂਟ ਅਤੇ ਯੂਥ ਤਾਂ ਉਹਨਾਂ ਨੂੰ ਹੀ ਸਿਲੈਕਟ ਕਰੂਗਾ।
ਹੁਸ਼ਿਆਰਪੁਰ ਪੁਲਿਸ ਨੇ ਇੱਕ ਲੜਕੀ ਦੀ ਹੱਤਿਆ ਕਰਨ ਦੇ ਮਾਮਲੇ 'ਚ ਇੱਕ ਨੌਜਵਾਨ ਨੂੰ ਕਾਬੂ ਕੀਤਾ, ਜਦੋਂ ਕਿ ਉਸ ਦਾ ਦੂਜਾ ਸਾਥੀ ਅਜੇ ਪੁਲਿਸ ਦੀ ਹਿਰਾਸਤ 'ਚੋਂ ਫਰਾਰ ਹੈ। ਸਥਾਨਕ ਪੁਲਿਸ ਲਾਈਨ ਵਿੱਚ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਜ਼ਿਲ੍ਹਾ ਪੁਲਿਸ ਮੁਖੀ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਬੀਤੇ ਦਿਨੀ ਮੁਕੇਰੀਆਂ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਬਹਿਬਲ ਮੰਚ ਬਣੀ ਰਾਈਸ ਮਿਲ ਦੀਆਂ ਝੁੱਗੀਆਂ 'ਚ ਇੱਕ ਲੜਕੀ ਦਾ ਦੋ ਵਿਅਕਤੀਆਂ ਨੇ ਕਤਲ ਕੀਤਾ ਤੇ ਲੜਕੀ ਦੀ ਲਾਸ਼ ਕਮਰੇ 'ਚ ਹੀ ਨਿਰਵਸਤਰ ਪਈ ਹੋਈ ਸੀ ਤੇ ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਰਾਈਸ ਮਿਲ ਦੇ ਮਾਲਕ ਦੇ ਬਿਆਨਾਂ ਤੇ ਪੁਲਿਸ ਨੇ ਦੋ ਵਿਅਕਤੀਆਂ ਵਿਰੁੱਧ ਮਾਮਲਾ ਦਰਜ ਕੀਤਾ ਸੀ, ਜਿਸ 'ਚੋਂ ਪੁਲਿਸ ਨੇ ਕਾਰਵਾਈ ਕਰਦੇ ਹੋਏ ਇੱਕ ਮੁਲਜ਼ਮ ਰਾਮਜੀ ਸ਼ਰਮਾ ਵਾਸੀ ਬਿਹਾਰ ਨੂੰ ਕਾਬੂ ਕਰ ਲਿਆ, ਜਦੋਂ ਕਿ ਉਸਦਾ ਦੂਜਾ ਸਾਥੀ ਬੰਟੀ ਅਜੇ ਗ੍ਰਿਫਤਾਰ ਕਰਨਾ ਬਾਕੀ ਹੈ।
ਜਿਹੜੀ ਹੈਗੀ ਉਹ ਸੀਗਾ ਕਿ ਸੈਕਸੁਅਲ ਉੱਚੇ ਐਕਟ 'ਚ ਇਨਵੋਲਵਡ ਸੀਗੇ ਤੇ ਹੁਣ ਮੇਬੀ ਇੱਦਾਂ ਹੋ ਸਕਦਾ ਹੈਗਾ ਕਿ ਵੀ ਉਹ ਡਰਿੰਕ ਕੀਤਾ ਹੋਵੇ ਉੱਥੇ ਤੇ ਫਿਰ ਕੋਈ ਝਗੜਾ ਹੋਇਆ ਹੋਵੇ ਤੇ ਉਸ ਤੋਂ ਬਾਅਦ ਤੇ ਉਹਨਾਂ ਦੇ ਆਸ-ਪਾਸ ਦੇ ਝੁੱਗੀਆਂ ਵਾਲੇ ਜਿਹੜੇ ਬੰਦੇ ਹੈਗੇ, ਉਹ ਵੀ ਸਾਰੇ ਇੱਕ ਵਾਰ ਪੁੱਛਤਾਛ ਕਰ ਰਹੀ ਹੈਗੀ ਸਾਡੀ ਟੀਮ ਤੇ ਉਸ ਤੋਂ ਬਾਅਦ ਸਾਹਮਣੇ ਆਏਗਾ ਕਿ ਕਿਸ ਤਰੀਕੇ ਦਾ ਕੀ ਸਿਸਟਮ ਹੈਗਾ। ਪ੍ਰੇਮ ਸੰਬੰਧ ਵਾਲੀ ਗੱਲ ਐਜ਼ ਆਫ now ਸਾਹਮਣੇ ਨਹੀਂ ਆਈ ਹੈਗੀ। Maybe consensual open relationship type ਦਾ ਕੁਝ ਹੋ ਸਕਦਾ ਹੈਗਾ ਜਾਂ ਕੁਝ ਔਰ ਫੋਰਸਫੁਲ ਵੀ ਹੋ ਸਕਦਾ ਹੈਗਾ। ਅਸੀਂ ਹਾਲੇ ਇੱਕ ਵਾਰ ਜਦੋਂ ਤੱਕ ਇਨਵੈਸਟੀਗੇਸ਼ਨ ਸਾਰਾ ਕਨਕਲੂਡ ਨਹੀਂ ਹੁੰਦਾ ਹੈਗਾ, ਉਦੋਂ ਤੱਕ ਅਸੀਂ ਮੇਬੀ ਇਤਰਾਜ਼ ਕਰਦੀ ਹੋਵੇ ਕੁੜੀ ਤੇ ਉਹ ਬੰਦੇ ਜਿਹੜੇ ਹੈਗੇ ਉਹ ਜ਼ਬਰਦਸਤੀ ਰਿਲੇਸ਼ਨ 'ਚ ਚਾਹ ਰਹੇ ਹੋਣ ਤੇ ਉਸ ਚੀਜ਼ 'ਤੇ ਵੀ ਹੋ ਸਕਦਾ ਹੈਗਾ। ਤੇ ਅਸੀਂ ਇੱਕ ਅਕਿਊਜ਼ਡ ਨੂੰ ਫੜ ਲਿਆ ਹੈਗਾ ਤੇ ਦੂਸਰਾ ਅਕਿਊਜ਼ਡ ਆਇਡੈਂਟੀਫਾਈਡ ਹੈਗਾ, ਜਿਹਨੂੰ ਫੜਨ 'ਤੇ ਸਾਡੀ ਟੀਮ ਲੱਗੀ ਹੋਈ ਹੈਗੀ। ਪੂਰਾ ਪੋਸਟਮਾਰਟਮ ਤੋਂ ਬਾਅਦ ਸਾਰੀ ਚੀਜ਼ ਹੋਰ ਕਲੀਅਰ ਹੋ ਜਾਏਗੀ ਤੇ ਅਸੀਂ ਸਾਰੇ ਇਹਨੂੰ ਪ੍ਰੋਪਰ ਮੈਰਿਟ 'ਤੇ ਇਨਵੈਸਟੀਗੇਟ ਕਰਕੇ ਤੇ ਇਨਵੈਸਟੀਗੇਸ਼ਨ ਕਨਕਲੂਡ ਕਰਾਂਗੇ।
ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਪਿੰਡ ਗੋਬਿੰਦਪੁਰਾ ਜਵਾਹਰਵਾਲਾ ਵਿੱਚ ਸਿਹਤ ਵਿਭਾਗ ਤੇ ਆਂਗਣਵਾੜੀ ਵਿਭਾਗ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ। ਇਸ ਸੰਬੰਧੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਪੰਜਾਬ ਦੇ ਸਿਹਤ ਮੰਤਰੀ ਤੇ ਮੁੱਖ ਮੰਤਰੀ ਤੇ ਨਿਸ਼ਾਨਾ ਸਾਧਦਿਆਂ ਕਿਹਾ ਹੈ ਕਿ ਸੂਬਾ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਚਰਨਜੀਤ ਸਿੰਘ ਚੰਨੀ ਨੇ ਕਿਹਾ ਹੈ ਕਿ ਜੇਕਰ ਆਂਗਣਵਾੜੀ ਵਰਕਰਾਂ ਨੂੰ ਸਹੀ ਦਵਾਈ ਮਿਲਦੀ ਹੈ ਤਾਂ ਉਹ ਅੱਗੇ ਤੋਂ ਉਹੀ ਦਵਾਈ ਦੇਣਗੇ, ਜਾਂ ਤਾਂ ਉਹਨਾਂ ਕੋਲ ਦਵਾਈਆਂ ਵੀ ਨਹੀਂ ਨੇ ਉਹਨਾਂ ਨਾਲ ਨਹੀਂ ਤੇ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਚੰਨੀ ਨੇ ਅੱਗੇ ਕਿਹਾ ਕਿ ਆਂਗਣਵਾੜੀ ਵਰਕਰ ਆਪਣੀ ਥਾਂ ਤੇ ਨੇ, ਆਂਗਣਵਾੜੀ ਵਰਕਰਾਂ ਨੂੰ ਜੋ ਮਿਲੇਗਾ ਉਹ ਉਹੀ ਦੇਣਗੇ। ਉਹਨਾਂ ਸ਼ੰਭੂ ਸਰਹੱਦ ਤੇ ਇੱਕ ਹੋਰ ਕਿਸਾਨ ਦੀ ਮੌਤ ਤੇ ਦੁੱਖ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਕੇਂਦਰ ਸਰਕਾਰ ਹੋਵੇ ਜਾਂ ਸੂਬਾ ਸਰਕਾਰ, ਦੋਵਾਂ ਦੀ ਮਿਲੀ ਭੁਗਤ ਹੈ।
ਸਹੀ ਦਵਾਈ ਦੇਣਗੀਆਂ ਤਾਂ ਹੀ ਅੱਗੇ ਅਗਲੇ ਸਹੀ ਵੋਟ
ਉਹਨਾਂ ਕਿਹਾ ਕਿ ਉਹ ਜਾਣਦੇ ਨੇ ਕਿ ਕਿਸਾਨ ਪੰਜਾਬ ਦੇ ਰੀੜ੍ਹ ਦੀ ਹੱਡੀ।
ਸਹੀ ਦਵਾਈ ਦੇਣਗੀਆਂ ਤਾਂ ਹੀ ਅੱਗੇ ਅਗਲੇ ਸਹੀ ਵੋਟ ਵੰਡਣਗੀਆਂ। ਆਊਟਡੇਟਡ ਦਵਾਈਆਂ ਦਿੰਦੇ ਇਹ ਜਾਂ ਫਿਰ ਆਉਂਦੀਆਂ ਹੀ ਨਹੀਂ। ਸਾਰੇ ਡਿਸਪੈਂਸਰੀਆਂ ਖਾਲੀ ਪਈਆਂ, ਸਾਰੇ ਡਾਕਟਰਾਂ ਤੋਂ ਬਿਨਾਂ ਪਈਆਂ। ਇਹ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ।
ਆਂਗਨਵਾੜੀ ਵਰਕਰਾਂ ਦਾ ਕਹਿਣਾ ਹੈ ਕਿ ਜਿਹੜਾ ਪਿੱਛੋਂ ਦੀ ਉਹਨਾਂ ਨੂੰ ਹੈਲਥ ਡਿਪਾਰਟਮੈਂਟ ਦਵਾਈਆਂ ਦਿੰਦਾ, ਉਹੀ ਅੱਗੇ ਅਸੀਂ ਸਰਵਾਈਵ।
ਆਂਗਨਵਾੜੀ ਵਰਕਰ ਸੱਚੀਆਂ ਹੈ।
ਉਹਨਾਂ ਨੇ ਤਾਂ ਉਹੀ ਕੁਝ ਦੇਣਾ ਜੋ ਉਹਨਾਂ ਨੂੰ ਦਿੱਤਾ ਜਾਊਗਾ। ਇਹ ਤਾਂ ਸਰਕਾਰ ਦੀ ਗਲਤੀ ਹੈ, ਇਹ ਹੈਲਥ ਮਿਨਿਸਟਰ ਦੀ ਗਲਤੀ ਹੈ ਜਾਂ ਮੁੱਖ ਮੰਤਰੀ ਦੀ ਗਲਤੀ ਹੈ। ਧੰਨਵਾਦ।
ਜੇ ਗੱਲ ਕੀਤੀ, ਸ਼ੰਭੂ ਬਾਰਡਰ ਤੇ ਅੱਜ ਇੱਕ ਹੋਰ ਕਿਸਾਨ ਦੀ ਮੌਤ ਹੋਈ ਹੈ। 20 ਹੁਣ ਤੱਕ ਮੌਤਾਂ ਮੀਡੀਆ ਰਿਪੋਰਟ ਮੁਤਾਬਕ ਹੋ ਚੁੱਕੀ ਹੈ ਉੱਤੇ, ਲੇਕਿਨ ਕੇਂਦਰ ਸਰਕਾਰ ਤਾਂ ਕਿਸਾਨਾਂ ਦੀ ਸੁਧ ਨਹੀਂ ਲੈ ਰਹੀ।
ਕੇਂਦਰ ਸਰਕਾਰ ਹੋਵੇ, ਪੰਜਾਬ ਸਰਕਾਰ ਹੋਵੇ, ਮਿਲੇ ਹੋਏ ਹੈ। ਇਹ ਹਮੇਸ਼ਾ ਕਿਸਾਨਾਂ ਦੇ ਖਿਲਾਫ ਚੱਲਦੇ ਆ ਰਹੇ ਹੈ। ਇਹਨਾਂ ਨੂੰ ਪਤਾ ਹੈ ਕਿ ਜੇ ਕਿਸਾਨ ਪੰਜਾਬ ਦੀ ਰੀੜ੍ਹ ਦੀ ਹੱਡੀ ਹੈ, ਕਿਸਾਨ ਦੇ ਇਰਦ ਗਿਰਦ ਖੇਤ ਮਜ਼ਦੂਰ ਦੇ ਇਰਦ ਗਿਰਦ ਸਾਡੀ ਕਿਸਾਨੀ ਦੇ ਇਰਦ ਗਿਰਦ ਅਰਥ ਵਿਵਸਥਾ ਘੁੰਮਦੀ ਹੈ। ਇਹ ਸਾਡੀ ਕਿਸਾਨੀ ਨੂੰ ਮਾਰ ਕੇ ਪੰਜਾਬ ਨੂੰ ਡੋਬਣਾ ਚਾਹੁੰਦੇ ਆ। ਇਹਨਾਂ ਦੀ ਇਹ ਮਨਸਾ ਜਿਹੜੀ ਕਿ ਲੋਕ ਕਦੇ ਵੀ ਪੂਰੀ ਨਹੀਂ ਹੋਣ।
ਇੱਕ ਪਾਸੇ ਸਕੂਲ, ਦੂਸਰੇ ਪਾਸੇ ਮੰਦਰ, ਗੁਰਦੁਆਰਾ ਤੇ ਤੀਸਰੇ ਰਿਹਾਇਸ਼ੀ ਇਲਾਕੇ ਵਿੱਚ ਖੁੱਲੇ ਬਿਨਾਂ ਲਾਇਸੈਂਸ ਤੋਂ ਧੜੱਲੇ ਨਾਲ ਚੱਲ ਰਹੇ ਸ਼ਰਾਬ ਦੇ ਠੇਕੇ ਤੋਂ ਪਰੇਸ਼ਾਨ ਲੋਕਾਂ ਵੱਲੋਂ ਕਈ ਵਾਰ ਇਸ ਠੇਕੇ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ, ਪਰ ਐਕਸਾਈਜ਼ ਵਿਭਾਗ ਦੀ ਮਿਲੀ ਭੁਗਤ ਦੇ ਚੱਲਦੇ ਇਸ ਉੱਪਰ ਐਕਸ਼ਨ ਨਹੀਂ ਲਿਆ ਗਿਆ, ਜਿਹਦੇ ਚੱਲਦੇ ਅੰਮ੍ਰਿਤਸਰ ਦੇ ਹਲਕਾ ਉੱਤਰੀ ਦੇ ਵਿਧਾਇਕ ਤੇ ਸਾਬਕਾ ਆਈਜੀ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ ਲੋਕਾਂ ਦੀ ਫਰਿਆਦ ਤੇ ਗੌਰ ਕਰਦੇ ਮੌਕੇ ਤੇ ਐਕਸਾਈਜ਼ ਅਧਿਕਾਰੀਆਂ ਨੂੰ ਬੁਲਾ ਕੇ ਇਸ ਠੇਕੇ ਨੂੰ ਬੰਦ ਕਰਵਾਇਆ ਗਿਆ ਤੇ ਲੋਕਾਂ ਨੂੰ ਰਾਹਤ ਦਿੱਤੀ ਗਈ।
ਕਹਿੰਦੀ ਜਿੰਨਾ ਇੱਥੇ ਗੰਦ ਪੈ ਗਿਆ ਵਾ, ਕੋਈ ਬਾਹਰੋਂ ਵੀ ਆਵੇ ਤੇ ਕਹਿੰਦਾ ਇੰਨਾ ਮਹੱਲਾ ਗੰਦਾ, ਕੋਈ ਕਹਿਣ ਦੀ ਗੱਲ ਨਹੀਂ ਹੈ, ਜਿੰਨਾ ਇਹ ਮਹੱਲਾ ਗੰਦਾ ਹੋ ਗਿਆ ਵਾ।
ਇੱਥੇ ਕੋਈ ਕਿਸੇ ਦੀ ਕੁੜੀ ਨਹੀਂ ਵੇਖਦਾ, ਕੋਈ ਜਨਾਨੀ ਨਹੀਂ ਵੇਖਦਾ।
ਇੰਨੀ ਨੂੰਹ ਧੀਆਂ ਲੋਕੀ ਲੰਘ ਨਹੀਂ ਸਕਦੀਆਂ ਕੋਈ ਆ ਕੇ ਬਾਹਰੋਂ।
ਇੱਥੇ ਇਹਨਾਂ ਨੇ ਕੋਈ ਬੋਰਡ ਵੀ ਨਹੀਂ ਲਗਾਇਆ ਹੈ ਔਰ ਇਹ ਸਾਰਾ ਕੁਝ ਦੇਖੋ ਐਕਸਾਈਜ਼ ਮਹਿਕਮੇ ਦੀ ਮਿਲੀ ਭੁਗਤ ਦੇ ਨਾਲ ਇਹ ਸ਼ਰਾਬ ਮਾਫੀਆ ਇੱਥੇ ਦੇਖੋ ਪਨਪ ਰਿਹਾ ਹੈ ਔਰ ਇਹਨਾਂ ਨੇ ਦੇਖੋ ਇੱਥੇ ਦੇ ਲੋਕਾਂ ਦਾ ਜੀਣਾ ਮੁਹਾਲ ਕੀਤਾ ਹੋਇਆ ਹੈ ਜੀ। ਖਾਸ ਕਰਕੇ ਤੇ ਬੱਚਿਆਂ ਨੂੰ ਤੁਸੀਂ ਦੇਖ ਰਹੇ ਹੋ, ਬੀਬੀਆਂ ਨੂੰ ਦੇਖ ਰਹੇ ਹੋ, ਜੋ ਇੱਥੇ ਮਾਫੀਆ ਦਾ ਹਾਲ ਹੈ। ਮੈਂ ਇਸ ਕਰਕੇ ਦੇਖੋ ਹਰ ਲੈਵਲ ਤੇ ਮੰਤਰੀ ਸਾਹਿਬ ਦੇ ਨਾਲ ਗੱਲ ਕੀਤੀ ਹੈ, ਇਹਨਾਂ ਦੇ ਅਫਸਰਾਂ ਦੇ ਨਾਲ ਗੱਲ ਕੀਤੀ ਹੈ, ਲੇਕਿਨ ਲੋਕਾਂ ਨੇ ਦੇਖੋ ਕਈ ਦਿਨਾਂ ਤੋਂ ਇੱਥੇ ਪ੍ਰੋਟੈਸਟ ਚੱਲ ਰਿਹਾ ਹੈ। ਤਾਂ ਮੈਂ ਅੱਜ ਆਇਆ ਹਾਂ, ਮੈਂ ਇਹੀ ਦੱਸਣਾ ਚਾਹੁੰਦਾ ਹਾਂ ਇਹਨਾਂ ਅਫਸਰਾਂ ਨੂੰ ਕਿ ਇਹਨਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਹੈ ਕਿ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਹ ਪੁਰਾਣਾ ਜੋ ਸਿਸਟਮ ਇਹਨਾਂ ਦਾ ਹੈ ਉਹ ਪੁਰਾਣਾ ਸਿਸਟਮ ਚੱਲਦਾ ਆ ਰਿਹਾ ਹੈ। ਇਹ ਕਿਸ ਤਰੀਕੇ ਦੇ ਨਾਲ ਦੇਖੋ ਸ਼ਰਾਬ ਦੇ ਕਾਰੋਬਾਰ ਦੇ ਨਾਂ ਤੇ ਇਹ ਸ਼ਰਾਬ ਮਾਫੀਆ ਨੂੰ ਪ੍ਰਮੋਟ ਕਰ ਰਹੇ ਨੇ। ਐਕਸਾਈਜ਼ ਮਹਿਕਮਾ ਜੀ, ਐਕਸਾਈਜ਼ ਮਹਿਕਮਾ ਸਰਕਾਰ ਦਾ ਮਹਿਕਮਾ ਹੈ ਜੀ। ਮੈਂ ਇਹਨਾਂ ਅਫਸਰਾਂ ਨੂੰ ਇਹੀ ਕਹਾਂਗਾ ਕਿ ਤੁਸੀਂ ਇਹ ਹੁਣ ਸਮਝ ਲਓ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਔਰ ਆਮ ਆਦਮੀ ਪਾਰਟੀ ਦੇ ਵਿੱਚ ਜੋ ਪਾਵਰ ਹੈ ਆਮ ਆਦਮੀ ਦੇ ਵਿੱਚ ਹੈ। ਇੱਥੇ ਸਾਰੇ ਆਮ ਆਦਮੀ ਆਏ ਨੇ, ਦੇਖੋ ਜੀ ਆਮ ਲੋਕ ਆਏ ਨੇ, ਤੇ ਜੋ ਕੰਮ ਹੋਗਾ ਆਮ ਲੋਕਾਂ ਦੀ ਮਰਜ਼ੀ ਦੇ ਨਾਲ ਹੋਗਾ।
ਐਮਐਲਏ ਸਾਹਿਬ ਨੇ, ਇਹ ਮੇਰੀ ਸਾਰੀ ਜਨਤਾ ਐਮਐਲਏ ਹੈ। ਜੇ ਮੇਰੀ ਜਨਤਾ ਦੁਖੀ ਹੈ, ਜੇ ਉਹ ਨਹੀਂ ਠੇਕਾ ਭਰਦਾ ਤੇ ਬੰਦ ਕੀਤਾ ਜਾਏਗਾ।
ਇਹ 40 ਕਰੋੜ ਦੀ ਧਮਕੀ, ਤੂੰ 40 ਲਾਇਆ 100 ਲਾ, ਸਰਕਾਰ ਨੇ ਬਣਾਇਆ ਐਜ ਪਰ ਕਾਨੂੰਨ ਦੇ ਅੰਦਰ ਰਹੀ। ਜੇ ਪਬਲਿਕ ਚਾਹਵੇ ਠੇਕਾ ਬਣਨ ਦੇਗੀ, ਨਹੀਂ ਚਾਹੇਗਾ ਨਹੀਂ ਦੇਗੀ। ਜਿਹੜੀਆਂ ਧਮਕੀਆਂ ਲਾਈਆਂ, ਮੇਰਾ ਕੋਈ ਨੁਕਸਾਨ ਹੋ ਗਿਆ, ਕੁਛ ਹੋ ਗਿਆ, ਇਹ ਜ਼ਿੰਮੇਵਾਰ ਹੋਏਗਾ ਬੰਦਾ।
ਆਗਾਮੀ 1 ਜੂਨ ਨੂੰ ਹੋਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਸੂਬੇ ਭਰ ਦੇ ਵਿੱਚ ਲੋਕਾਂ ਵਿੱਚ ਭਾਰੀ ਉਤਸ਼ਾਹ ਵੇਖਿਆ ਜਾ ਰਿਹਾ ਹੈ। ਜਿੱਥੇ ਹਰ ਪਾਰਟੀ ਦੇ ਉਮੀਦਵਾਰ ਆਪਣੀ ਜਿੱਤ ਯਕੀਨੀ ਬਣਾਉਣ ਦੇ ਦਾਅਵੇ ਕਰ ਰਹੇ ਨੇ, ਉੱਥੇ ਇਸ ਚੋਣ 'ਚ ਆਜ਼ਾਦ ਉਮੀਦਵਾਰ ਬੀਕੇ ਢਾਬੇਵਾਲਾ ਆਪ ਚੋਣ ਲੜਨ ਦੇ ਇੱਛੁਕ ਨੇ, ਜੋ ਅੰਮ੍ਰਿਤਸਰ ਤੋਂ ਲੋਕ ਸਭਾ ਚੋਣ ਲੜ ਰਹੇ ਨੇ। ਆਜ਼ਾਦ ਉਮੀਦਵਾਰ ਬਾਲਕ੍ਰਿਸ਼ਨ ਸ਼ਰਮਾ ਨੇ ਆਪਣੇ ਕਾਗਜ਼ ਦਾਖਲ ਕੀਤੇ। ਇਸ ਦੌਰਾਨ ਉਹਨਾਂ ਕਿਹਾ ਕਿ ਉਹ ਚੋਣਾਂ ਜਿੱਤਣ ਤੋਂ ਬਾਅਦ ਪੰਜਾਬ ਵਿੱਚੋਂ ਨਸ਼ਿਆਂ ਨੂੰ ਪੂਰੀ ਤਰ੍ਹਾਂ ਖਤਮ ਕਰਨ ਲਈ ਕੋਸ਼ਿਸ਼ ਕਰਨਗੇ ਤੇ ਗਰੀਬ ਲੋਕਾਂ ਨੂੰ ਘਰ ਮੁਹੱਈਆ ਕਰਾਏ ਜਾਣਗੇ ਤੇ ਰਿਸ਼ਵਤ ਲੈਣ ਵਾਲਿਆਂ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ।
ਦੇਖੋ, ਨੋਮੀਨੇਸ਼ਨ ਦੇ ਕਈ ਕਾਰਨ ਨੇ, ਕਿਉਂਕਿ ਗਰੀਬ ਜਨਤਾ ਲਈ ਹਮੇਸ਼ਾ ਹੀ ਅਸੀਂ ਲਗਾਤਾਰ ਦੇਖਦੇ ਆ ਰਹੇ ਹਾਂ ਵੀ ਕੁਛ ਨਹੀਂ ਸੋਚਿਆ ਜਾ ਰਿਹਾ। ਜੋ ਵੀ ਜ਼ਿਆਦਾ ਦੇਖਿਆ ਜਾ ਰਿਹਾ, ਜਾਂ ਤਾਂ ਪੂੰਜੀਪਤੀਆਂ ਲਈ ਦੇਖਿਆ ਜਾ ਰਿਹਾ, ਬਹੁਤ ਵੱਡੇ ਘਰਾਣੇ ਦੇ, ਛੋਟੇ ਛੋਟੇ ਜਿਹੜੇ ਕਾਰੋਬਾਰੀ ਲੋਕ ਨੇ ਉਹ ਮੁਸ਼ਕਲਾਂ 'ਚ ਨੇ, ਔਰ ਲੱਖਾਂ ਦੀ ਤਾਦਾਦ ਨਾਲ ਦੁਕਾਨਦਾਰ ਨੇ ਜਿਹੜੇ ਹਰ ਕਿਸਮ ਦੀ ਆਪਣਾ ਟੈਕਸ ਭਰ ਰਹੇ ਨੇ। ਉਸ ਦੇ ਬਾਵਜੂਦ ਵੀ ਉਹਨਾਂ ਨੂੰ ਲਾਸਟ ਵਿੱਚ ਜਦੋਂ ਬਜ਼ੁਰਗ ਹੁੰਦੇ ਨੇ, ਉਹਨਾਂ ਨੂੰ ਕਿਸੇ ਦਾ ਆਸਰਾ ਨਹੀਂ ਹੁੰਦਾ, ਤਾਂ ਇੰਨਾ ਕੁਛ ਕਰਕੇ ਵੀ ਉਹ ਬੇਤਹਾਸ਼ਾ ਹੁੰਦੇ ਨੇ। ਸੋ ਕਈ ਚੀਜ਼ਾਂ ਨੇ ਜਿਹੜੀਆਂ ਕਿ ਉਹਨਾਂ ਨੂੰ ਬਜ਼ੁਰਗਾਂ ਦੇ ਟਾਈਮ 'ਤੇ ਹਰ ਬਜ਼ੁਰਗ ਵਾਸਤੇ 30,000 ਰੁਪਇਆ ਕਮ ਸੇ ਕਮ ਆਪਣਾ ਪੈਨਸ਼ਨ ਲੱਗਣੀ ਚਾਹੀਦੀ ਹੈ। ਇੱਕ ਮੁੱਦਾ ਇਹ ਹੈ, ਇੱਕ ਨਸ਼ੇ ਦਾ ਮੁੱਦਾ ਹੈ ਜਿਸ ਦੇ ਵਾਸਤੇ ਅਸੀਂ ਮੈਦਾਨ 'ਚ ਉਤਰੇ ਸੀ 2009 ਦੇ ਵਿੱਚ, ਕਿ ਉਦੋਂ ਤੋਂ ਅੱਜ ਤੱਕ ਜਿੰਨੀਆਂ ਸਰਕਾਰਾਂ ਆਈਆਂ ਉਹਨਾਂ ਨੇ ਕਿਹਾ ਕਿ ਅਸੀਂ ਨਸ਼ਾ ਹਟਾ ਦਾਂਗੇ, ਤਾਂ ਨਸ਼ੇ ਦੇ ਉੱਤੇ ਹੀ ਰਾਜਨੀਤੀ ਕਰਦੇ ਆਏ ਨੇ। ਸੋ ਇੱਕ ਮੁੱਦਾ ਇਹ ਵੀ ਹੈ ਕਿ ਆਪਾਂ ਨਸ਼ਾ ਕਿਸੇ ਤਰੀਕੇ ਵੀ ਖਤਮ ਕਰਨਾ ਹੈ ਪੰਜਾਬ 'ਚ।
ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਪਹੁੰਚੀਆਂ। ਇਸ ਮੌਕੇ ਸੰਗਤ ਵੱਲੋਂ ਕੀਰਤਨ ਸੁਣਿਆ ਗਿਆ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਤੇ ਗੁਰਦੁਆਰਾ ਸਾਹਿਬ ਦੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਕੇ ਆਪਣਾ ਜੀਵਨ ਸਫਲਾ ਕੀਤਾ ਗਿਆ। ਅੰਮ੍ਰਿਤਸਰ 'ਚ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਵੱਲੋਂ ਕਥਾ ਦੌਰਾਨ ਸਿੱਖਾਂ ਨੂੰ 5 ਬੱਚੇ ਪੈਦਾ ਕਰਨ ਦੀ ਦਿੱਤੀ ਗਈ ਨਸੀਹਤ ਦਾ ਸ਼੍ਰੋਮਣੀ ਕਮੇਟੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਸਮਰਥਨ ਕੀਤਾ। ਉਹਨਾਂ ਕਿਹਾ ਕਿ ਭਾਵੇਂ ਕਿ ਇਹ ਦਾਤ ਬੱਚੇ ਦੀ ਉਹ ਤਾਂ ਗੁਰੂ ਨੇ ਦੇਣੀ ਹੈ, ਪਰ ਤੁਹਾਡੇ ਮਨ ਦੇ ਅੰਦਰ ਇੱਕ ਇਸ ਤਰ੍ਹਾਂ ਦੀ ਬਿਰਤੀ ਹੋਣੀ ਚਾਹੀਦੀ ਹੈ ਕਿ ਅਸੀਂ ਆਪਣੀ ਕੌਮ ਦਾ ਵਾਧਾ ਕਰਨਾ ਹੈ, ਕਿਉਂਕਿ ਇਸ ਕੌਮ ਨੇ ਜੋ ਦੁਨੀਆ ਤੇ ਸੇਵਾਵਾਂ ਕੀਤੀਆਂ ਨੇ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਉਹ ਸੇਵਾਵਾਂ ਬਹੁਤ ਵੱਡੀਆਂ ਨੇ।
ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਹੋਰਾਂ ਵੱਲੋਂ ਕਥਾ ਦੌਰਾਨ ਇੱਕ ਵਿਚਾਰ ਦਾ ਪ੍ਰਗਟਾਵਾ ਕੀਤਾ ਗਿਆ ਕਿ ਸਿੱਖ ਕੌਮ ਆਪਣੀ ਵੱਧ ਆਬਾਦੀ ਕਰਨ ਵਾਸਤੇ 5 ਬੱਚਿਆਂ ਨੂੰ ਜਿਹੜਾ ਕਿ ਜਨਮ ਦੇਵੇ। ਭਾਵੇਂ ਕਿ ਕਈ ਤਰ੍ਹਾਂ ਦੇ ਤਰਕਸ਼ੀਲ ਲੋਕ ਇਸ ਗੱਲ ਦਾ ਗਲਤ ਅਰਥ ਵੀ ਕੱਢਣਗੇ ਤੇ ਤਰਕ ਵੀ ਦੇਣਗੇ, ਪਰ ਜੋ ਵਿਚਾਰ ਪ੍ਰਗਟ ਕੀਤੇ ਗਏ ਨੇ, ਭਾਵੇਂ ਕਿ ਉਹਨਾਂ ਨੇ ਉਸ ਸੰਦਰਭ 'ਚ ਕੀਤੇ ਨੇ ਕਿ ਕਿਉਂਕਿ ਉਹ ਇੱਕ ਵਿੱਦਿਆ ਦਾ ਦਾਨ ਦਿੰਦੇ ਨੇ ਤੇ ਨਾਲ ਹੀ ਧਾਰਮਿਕ ਜਿਹੜੀ ਹੈ ਵਿੱਦਿਆ ਦੀ ਸਿਖਲਾਈ ਦਿੰਦੇ ਨੇ, ਕਿਉਂਕਿ ਟਕਸਾਲਾਂ ਜਿਹੜੀਆਂ ਇਹ ਧਾਰਮਿਕ ਵਿੱਦਿਆ ਦੇ ਵਾਸਤੇ ਸੇਵਾ ਕਰ ਰਹੀਆਂ ਨੇ। ਸੋ ਉਹਨਾਂ ਦੇ ਵਿੱਚ ਅੱਜ ਕੱਲ੍ਹ ਬੱਚਿਆਂ ਦਾ ਰੁਝਾਨ ਘੱਟ ਹੈ ਤੇ ਅਸੀਂ ਦੇਖ ਰਹੇ ਹਾਂ ਕਿ ਧਾਰਮਿਕ ਤੌਰ 'ਤੇ ਪ੍ਰਚਾਰਕ, ਰਾਗੀ, ਢਾਡੀ, ਗ੍ਰੰਥੀ ਸਾਹਿਬ, ਪਾਠੀ ਜਿੰਨੇ ਆ, ਉਹ ਅੱਜ ਕੱਲ੍ਹ ਗਿਣਤੀ ਘੱਟ ਰਹੀ ਹੈ। ਸੋ ਉਸ ਗੱਲ ਨੂੰ ਮੱਦੇਨਜ਼ਰ ਉਹਨਾਂ ਨੇ ਜਿਹੜੀ ਗੱਲ ਕੀਤੀ ਹੈ, ਕਿਉਂਕਿ ਉਹ ਸਕੂਲ ਵੀ ਚਲਾਉਂਦੇ ਨੇ, ਉਹ ਵਿਦਿਆਲਾ ਵੀ ਚਲਾਉਂਦੇ ਨੇ ਤੇ ਬੱਚਿਆਂ ਦੀ ਪਾਠਸ਼ਾਲਾ ਵੀ ਆ, ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਬੱਚੇ ਵੱਧ ਤੋਂ ਵੱਧ ਪੈਦਾ ਕਰੋ, ਜੇ ਤੁਸੀਂ ਨਹੀਂ ਸੰਭਾਲ ਸਕਦੇ ਤਾਂ ਤੁਸੀਂ ਮੇਰੇ ਕੋਲ ਛੱਡ ਦਿਓ। ਸੋ ਇਹ ਗੱਲ ਜਿਹੜੀ ਆ, ਇਸ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ, ਹੋਰ ਵੀ ਜਿਹੜੀਆਂ ਧਾਰਮਿਕ ਸ਼ਖਸੀਅਤਾਂ ਇਹ ਗੱਲ ਕਹਿ ਚੁੱਕੀਆਂ ਨੇ ਤੇ ਫਿਕਰਮੰਦੀ ਜ਼ਾਹਰ ਕਰ ਚੁੱਕੀਆਂ ਨੇ। ਸੋ ਇਹ ਇਸ ਦਾ ਜਿਹੜਾ ਅਸੀਂ ਡਟਵਾਂ ਸਮਰਥਨ ਕਰਦੇ ਹਾਂ।
ਬਲਾਕ ਮੁਕੇਰੀਆਂ ਅਧੀਨ ਪੈਂਦੇ ਮਾਨੇਸਰ ਤੋਂ ਹਾਜ਼ੀਪੁਰ ਰੋਡ ਤੇ ਪਿੰਡ ਚਨੌਰ ਵਿਖੇ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਦੇ ਹੁਕਮਾਂ ਨੂੰ ਛਿੱਕੇ ਤੇ ਟੰਗ ਕੇ ਇੱਕ ਵਿਅਕਤੀ ਵੱਲੋਂ ਕਣਕ ਦੀ ਨਾੜ ਨੂੰ ਅੱਗ ਲਗਾ ਕੇ ਆਉਣ ਜਾਣ ਵਾਲੇ ਵਾਹਨਾਂ ਲਈ ਵੱਡੀ ਮੁਸੀਬਤ ਖੜ੍ਹੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਨਾੜ ਦੇ ਅੱਗ ਦੇ ਧੂੰਏਂ ਕਾਰਨ ਪੰਜਾਬ ਵਿੱਚ ਵੱਡਾ ਹਾਦਸਾ ਵਾਪਰਿਆ ਸੀ, ਕਈ ਲੋਕਾਂ ਦੀ ਜਾਨ ਗਈ ਸੀ, ਪਰ ਫਿਰ ਵੀ ਕੁਝ ਲੋਕ ਸਰਕਾਰ ਦੇ ਹੁਕਮਾਂ ਨੂੰ ਟਿੱਚ ਜਾਣਦੇ ਹੋਏ ਸ਼ਰੇਆਮ ਇਸ ਦੀ ਉਲੰਘਣਾ ਕਰ ਰਹੇ ਨੇ। ਸਬਜ਼ੀ ਮੰਡੀ ਗੁਰਦਾਸਪੁਰ ਵਿੱਚ ਫੜੀਆਂ ਲਗਾ ਕੇ ਸਬਜ਼ੀ ਵੇਚਣ ਵਾਲੇ ਸਬਜ਼ੀ ਮੰਡੀ ਦੇ ਠੇਕੇਦਾਰ ਤੇ ਮੰਡੀ ਬੋਰਡ ਦੇ ਸੈਕਟਰੀ ਦੇ ਖਿਲਾਫ ਪਰਚੀ ਕੱਟਣ ਨੂੰ ਲੈ ਕੇ ਵਿਰੋਧ ਤੇ ਉਤਰ ਆਏ ਨੇ। ਕੁਝ ਸਮਾਂ ਪਹਿਲਾਂ ਸਬਜ਼ੀ ਮੰਡੀ ਦੀ ਕੈਂਟੀਨ, ਪਾਰਕਿੰਗ ਤੇ ਫੜੀਆਂ ਦਾ ਠੇਕਾ ਕਰੀਬ 55 ਲੱਖ ਰੁਪਏ ਵਿੱਚ ਮੰਡੀ ਬੋਰਡ ਵੱਲੋਂ ਜੀਤ ਮਸੀਹ ਨਾਂ ਦੇ ਠੇਕੇਦਾਰ ਨੂੰ ਦਿੱਤਾ ਗਿਆ ਤੇ ਉਸ ਤੋਂ ਬਾਅਦ ਠੇਕੇਦਾਰ ਵੱਲੋਂ ਫੜੀ ਵਾਲਿਆਂ ਕੋਲੋਂ ਉਹਨਾਂ ਵੱਲੋਂ ਵਰਤੀ ਜਾ ਰਹੀ ਜਗ੍ਹਾ ਦੀ ਮਿਣਤੀ ਦੇ ਹਿਸਾਬ ਨਾਲ ਰੋਜ਼ਾਨਾ ਵਸੂਲੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦਾ ਫੜੀ ਵਾਲਿਆਂ ਨੇ ਵਿਰੋਧ ਕੀਤਾ। ਉਹਨਾਂ ਦਾ ਪੱਖ ਹੈ ਕਿ ਰੋਜ਼ਾਨਾ 150 ਰੁਪਏ ਦਿਹਾੜੀ ਕਮਾਉਣ ਵਾਲੇ ਸਬਜ਼ੀ ਮੰਡੀ ਦੇ ਫੜੀਦਾਰ ਜੇਕਰ 100 ਰੁਪਏ ਫੜੀ ਦੀ ਪਰਚੀ ਕਟਾ ਲੈਣਗੇ ਤਾਂ ਫਿਰ ਉਹ ਟੱਬਰ ਕਿਵੇਂ ਪਾਲਣਗੇ। ਜਦੋਂ ਇਸ ਬਾਰੇ ਮੰਡੀ ਬੋਰਡ ਦੇ ਸੈਕਟਰੀ ਵਿਜੇ ਕੁਮਾਰ ਨਾਲ ਗੱਲ ਕਰਨ ਲਈ ਉਹ ਪਹੁੰਚੇ ਤਾਂ ਉਹਨਾਂ ਨੇ ਯੂਨੀਅਨ ਦੇ ਮੈਂਬਰਾਂ ਨਾਲ ਦੁਰਵਿਹਾਰ ਕੀਤਾ। ਯੂਨੀਅਨ ਦੇ ਸਮੂਹ ਮੈਂਬਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਕੋਲੋਂ ਜ਼ਬਰਦਸਤੀ ਵਸੂਲੀ ਕੀਤੀ ਗਈ ਤਾਂ ਉਹ ਸੰਘਰਸ਼ ਕਰਨਗੇ।
ਉੱਤਰੀ ਭਾਰਤ ਦੀ ਪ੍ਰਸਿੱਧ ਦਰਗਾਹ ਸਾਈਂ ਪੀਰ ਬਾਬਾ ਬੁੱਢਨ ਸ਼ਾਹ ਜੀ ਦੇ ਮਹੰਤ ਮੁਹਤਮਿਮ ਬਾਬਾ ਦਿਲਬਾਗ ਮੁਹੰਮਦ ਸ਼ਾਹ ਤੇ ਸਮੂਹ ਖਿਦਮਤਗਾਰਾਂ ਵੱਲੋਂ ਪ੍ਰੈਸ ਕਾਨਫਰੰਸ ਕਰ ਆਪਣੇ ਜਾਨ ਮਾਲ ਦੀ ਸੁਰੱਖਿਆ ਲਈ ਸਰਕਾਰ ਤੇ ਪ੍ਰਸ਼ਾਸਨ ਤੋਂ ਗੁਹਾਰ ਲਾਈ ਗਈ ਹੈ। ਬਾਬਾ ਦਿਲਬਾਗ ਮੁਹੰਮਦ ਸ਼ਾਹ ਤੇ ਸਮੂਹ ਖਿਦਮਤਗਾਰਾਂ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਨਗਰ ਪੰਚਾਇਤ ਸ਼੍ਰੀ ਕੀਰਤਪੁਰ ਸਾਹਿਬ ਵੱਲੋਂ ਦਰਗਾਹ ਬਾਬਾ ਬੁੱਢਨ ਸ਼ਾਹ ਜੀ ਦੇ ਨਜ਼ਦੀਕ ਆਪਣੀ ਸਰਕਾਰੀ ਜ਼ਮੀਨ ਵਿੱਚੋਂ ਕਬਜ਼ਾ ਹਟਾਇਆ ਗਿਆ ਸੀ, ਜਿਸ ਦਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਕਿਉਂਕਿ ਜ਼ਮੀਨ ਨਗਰ ਪੰਚਾਇਤ ਦੀ ਸੀ ਤੇ ਨਗਰ ਪੰਚਾਇਤ ਨੇ ਹੀ ਕਬਜ਼ਾ ਛੁਡਾਇਆ ਸੀ ਤੇ ਪੰਚਾਇਤ ਵੱਲੋਂ ਹੀ ਉਕਤ ਕਬਜ਼ਾ ਧਾਰਕ ਦਾ ਸਮਾਨ ਚੁੱਕਿਆ ਗਿਆ ਸੀ। ਉਹਨਾਂ ਕਿਹਾ ਕਿ ਉਸ ਸਮੇਂ ਕਬਜ਼ਾ ਧਾਰਕ ਤੇ ਉਸਦੇ ਸਮਰਥਕਾਂ ਵੱਲੋਂ ਮੌਕੇ ਤੇ ਮੌਜੂਦ ਦਰਗਾਹ ਦੇ ਸਮੂਹ ਖਿਦਮਤਗਾਰਾਂ ਨਾਲ ਬਦਸਲੂਕੀ ਕੀਤੀ ਗਈ, ਜਿਸ ਸੰਬੰਧੀ ਉਹਨਾਂ ਵੱਲੋਂ ਥਾਣਾ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਇੱਕ ਲਿਖਤੀ ਦਰਖਾਸਤ ਵੀ ਦਿੱਤੀ ਗਈ ਸੀ, ਪਰ ਉਸ ਤੇ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਨਗਰ ਨਿਗਮ ਬਟਾਲਾ ਦੇ ਸਫਾਈ ਕਰਮਚਾਰੀ ਤਨਖਾਹਾਂ ਨਾ ਮਿਲਣ ਦੀ ਵਜ੍ਹਾ ਨਾਲ ਹੜਤਾਲ ਤੇ ਉਤਰ ਆਏ ਨੇ। ਸਵੱਛ ਭਾਰਤ ਯੂਨੀਅਨ ਨੇ ਨਗਰ ਨਿਗਮ ਦੇ ਗੇਟ ਸਾਹਮਣੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਪਿਛਲੇ 4 ਮਹੀਨਿਆਂ ਤੋਂ ਉਹਨਾਂ ਨੂੰ ਤਨਖਾਹ ਨਹੀਂ ਮਿਲ ਰਹੀ ਤੇ ਉਹਨਾਂ ਨੂੰ ਘਰ ਚਲਾਉਣਾ ਮੁਸ਼ਕਿਲ ਹੋ ਗਿਆ। ਉਹਨਾਂ ਕਿਹਾ ਕਿ ਉਹਨਾਂ ਨੂੰ 4 ਮਹੀਨੇ ਤਨਖਾਹ ਨਹੀਂ ਮਿਲ ਰਹੀ, ਜਿਸ ਕਾਰਨ ਉਹਨਾਂ ਦਾ ਇਹ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੇਗਾ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।